ਕਿ ਇਸ ਸਮੇਂ ਪੰਜਾਬ ਦੀ ਸਿਆਸਤ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਇੱਕ ਚਰਚਾ ਦਾ ਵਿਸ਼ਾ ਬਣਿਆ ਹੋਇਆ ਤੇ ਅਕਾਲੀ ਦਲ ਦੀ ਜਿਹੜੀ ਸਿਆਸਤ ਹੈ ਇਸ ਸਮੇਂ ਬੜੇ ਢਲਦੀ ਦਿਸ਼ਾ ਵੱਲ ਆ। ਅਕਾਲੀ ਦਲ ਦੇ ਵਿੱਚ ਆਪੋ ਧਾਪੀ ਦੀ ਪਈ ਹੋਈ ਆ। ਅਕਾਲੀ ਦਲ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਅਕਾਲ ਤਖਤ, ਇਹਨਾਂ ਦੇ ਆਲੇ ਦੁਆਲੇ ਹੀ ਸਭ ਕੁਝ ਪੰਜਾਬ ਇਵੇਂ ਲੱਗਦਾ ਕਿ ਚੱਲ ਰਿਹਾ। ਤੇ ਬਾਈ ਦਵਿੰਦਰਪਾਲ ਜੀ ਕੋਲ ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਅਕਾਲੀ ਦਲ ਦੀ ਸਿਆਸਤ ਨੂੰ ਹੁਣ ਕਿਵੇਂ ਦੇਖਦੇ ਹੋ ਕਿ ਸੁਖਬੀਰ ਸਿੰਘ ਬਾਦਲ ਪ੍ਰਧਾਨ ਬਣੇ ਰਹਿਣਗੇ, ਚਾਹੇ ਅਕਾਲ ਤਖਤ ਸਾਹਿਬ ਤੋਂ ਹੁਕਮ ਵੀ ਹੋ ਗਏ ਨੇ, ਸ਼੍ਰੋਮਣੀ ਕਮੇਟੀ ਕੋਸ਼ਿਸ਼ਾਂ ਵੀ ਕਰ ਰਹੀ ਆ ਕਿ ਜਿਹੜੇ ਜਥੇਦਾਰ ਨੇ ਜਿਨ੍ਹਾਂ ਦੀ ਸਸਪੈਂਸ਼ਨ ਆ ਹੁਣ ਵਧਾਉਣੀ ਆ ਘਟਾਉਣੀ ਆ, ਉਹਦੀ ਜਿਹੜੀ ਚਾਬੀ ਆ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੋਲ ਆ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਜਿਹੜੀ ਡੋਰ ਆ ਉਹ ਅਕਾਲੀ ਦਲ ਦੇ ਹੱਥਾਂ ਦੇ ਵਿੱਚ ਆ।
ਦੇਖੋ ਵੀ ਜੇ ਤਾਂ ਸੁਖਬੀਰ ਸਿੰਘ ਬਾਦਲ ਨੇ ਇਕੱਲੇ ਪ੍ਰਧਾਨ ਜੀ ਕਹਾਉਣਾ ਹੈ, ਪ੍ਰਧਾਨ ਜੀ ਤਾਂ ਬਹੁਤ ਹੈਗੇ, ਇਕੱਲੇ ਪ੍ਰਧਾਨ ਹੀ ਨੇ, ਬਾਕੀ ਫਿਰ ਸਾਰਾ ਕੁਝ ਖਿਸਕ ਜਾਂਦਾ ਜਦੋਂ ਸਾਰਾ, ਨਾ ਵੋਟਰ ਰਹਿਣੇ ਆ, ਨਾ ਸਪੋਰਟਰ ਰਹਿਣੇ ਆ, ਨਾ ਕਾਡਰ ਰਹਿਣਾ, ਨਾ ਪੰਥ ਰਹਿਣਾ।
ਜੀ।
ਜੇ ਤਾਂ ਉਹਨਾਂ ਨੇ ਇਕੱਲੇ ਪ੍ਰਧਾਨ ਜੀ ਕਹਾਉਣਾ, ਉਹ ਤਾਂ ਅਲੱਗ ਗੱਲ ਹੈ।
ਜੀ।
ਫਿਰ ਤਾਂ ਚਲੋ ਜਿਹੜੇ ਸੁਸਾਈਡਲ ਮੋਡ ਤੇ ਇੱਕ ਤਰ੍ਹਾਂ ਨਾਲ ਉਹ ਤੁਰ ਰਹੇ ਨੇ, ਫਿਰ ਉਹ ਪ੍ਰਧਾਨ ਜੀ ਤਾਂ ਕਹਾਉਂਦੇ ਹੀ ਰਹਿਣਗੇ, ਪ੍ਰਧਾਨ ਜੀ ਰਹਿ ਜਾਣਗੇ।
ਜੀ।
ਉਹ ਪ੍ਰਧਾਨ ਹੋਰ ਵੀ ਬਹੁਤ ਸਾਡੀ ਸੁਸਾਇਟੀ ਦੇ ਵਿੱਚ ਬੈਠੇ ਨੇ, ਅਸੀਂ ਕਿਸੇ ਦਾ ਨਾਂ ਨਹੀਂ ਲੈਣਾ, ਚਾਹੇ ਉਹ ਤੇਰਾਂ ਸੌ ਵੀਹ ਹੋਵੇ, ਉੱਨੀ ਸੌ ਵੀਹ ਹੋਵੇ, ਉੱਨੀ ਸੌ ਚਾਲੀ ਹੋਵੇ, ਬੜੇ ਅਕਾਲੀ ਦਲ ਨੇ, ਬੜੀਆਂ ਹੋਰ ਜਥੇਬੰਦੀਆਂ ਨੇ, ਇਕੱਲੇ ਪ੍ਰਧਾਨ ਹੀ ਬੈਠੇ ਨੇ, ਬਾਕੀ ਉਹਨਾਂ ਦੇ ਕੋਲ ਕੁਛ ਨਹੀਂ।
ਜੀ। ਜੀ।
ਜਿੱਥੋਂ ਰਹੀ ਗੱਲ ਸਬਕ ਸਿੱਖਣ ਦੀ ਹੈ ਸੁਖਬੀਰ ਸਿੰਘ ਬਾਦਲ ਦੇ, ਜੇ ਅਸੀਂ ਪਿਛਲਾ ਐਨਾਲਿਸਿਸ ਦੋ ਹਜ਼ਾਰ ਪੰਦਰਾਂ ਤੋਂ ਲੈ ਕੇ ਕਰ ਲਈਏ, ਜਦੋਂ ਦੋ ਹਜ਼ਾਰ ਪੰਦਰਾਂ ਦੇ ਵਿੱਚ ਬੇਅਦਬੀ ਕਾਂਡ ਹੁੰਦਾ ਹੈ ਤਾਂ ਪੰਜਾਬੀਆਂ ਨੇ ਇਹਨਾਂ ਨੂੰ ਦੱਸਤਾ ਸੀ ਵੀ ਪੰਥ ਜਿਹੜਾ ਹੈ ਉਹ ਹੁਣ ਤੁਹਾਨੂੰ ਛੱਡ ਚੁੱਕਿਆ ਹੈ, ਪੰਥ ਬੇਦਾਵਾ ਦੇ ਚੁੱਕਿਆ ਹੈ।
ਜੀ। ਜੀ।
ਪਰ ਇਹਨਾਂ ਨੇ ਫਿਰ ਹੰਕਾਰੀ ਰੈਲੀਆਂ ਕੀਤੀਆਂ ਸਾਰੇ ਪੰਜਾਬ ਦੇ ਵਿੱਚ, ਉਹਨਾਂ ਨੂੰ ਪਤਾ ਨਹੀਂ ਜੇਤੂ ਰੈਲੀ, ਪਤਾ ਨਹੀਂ ਕਿਹੜਾ, ਮੇਰੇ ਹੁਣ ਐਗਜ਼ੈਕਟ ਨਾਮ ਤਾਂ ਯਾਦ ਨਹੀਂ, ਰੈਲੀਆਂ ਕੀਤੀਆਂ।
ਜੀ।
ਦੋ ਹਜ਼ਾਰ ਸਤਾਰਾਂ ਦੀ ਜਿਹੜੀ ਇਲੈਕਸ਼ਨ ਸੀ, ਮਸਾਂ ਵੀਹ ਸੀਟਾਂ ਵੀ ਸੀ ਇਹਨਾਂ ਨੂੰ ਆਈਆਂ ਤੇ ਮੇਨ ਆਪੋਜੀਸ਼ਨ ਦੀ ਪਾਰਟੀ ਬਣਨ ਦਾ ਵੀ ਜਿਹੜਾ ਇਹਨਾਂ ਨੂੰ ਨਸੀਬ ਨਹੀਂ ਸੀ ਹੋਇਆ ਬਣਨਾ ਨਸੀਬ। ਫਿਰ ਵੀ ਅਕਲ ਨਹੀਂ ਆਈ।
ਜੀ।
ਦੋ ਹਜ਼ਾਰ ਚੌਦਾਂ ਦੀ ਪਾਰਲੀਮੈਂਟ ਇਲੈਕਸ਼ਨ ਆਉਂਦੀ ਹੈ ਤਾਂ ਜਿਹੜੀ ਭਾਈਵਾਲ ਪਾਰਟੀ ਨਾਲ ਇਹ ਰਲ ਕੇ ਜਿੱਤਦੇ ਆ, ਜਿਹੜੀ ਕਿ ਛੋਟੀ ਪਾਰਟੀ ਸੀ ਭਾਰਤੀ ਜਨਤਾ ਪਾਰਟੀ, ਜਿਹਨੇ ਤਿੰਨ ਸੀਟਾਂ ਤੇ ਇਲੈਕਸ਼ਨ ਲੜੀ, ਇਹਨਾਂ ਨੇ ਜਿਹੜੀ ਲੜੀ ਦਸ ਤੇ ਦੋ ਹੀ ਸੀਟਾਂ, ਉਹ ਤਿੰਨ ਚ ਦੋ ਜਿੱਤਦੇ ਆ, ਇਹ ਦਸਾਂ ਚ ਦੋ ਜਿੱਤਦੇ ਆ, ਉਹ ਵੀ ਦੋਨੋਂ ਹਸਬੈਂਡ ਵਾਈਫ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਉਹਨਾਂ ਦੀ ਧਰਮ ਪਤਨੀ ਹਰਸਿਮਰਤ ਕੌਰ ਬਾਦਲ, ਸਿਰਫ ਦੋ ਸੀਟਾਂ ਜਿੱਤਦੇ ਆ ਚੌਦਾਂ ਚ। ਉਸ ਤੋਂ ਬਾਅਦ ਆ ਜਾਂਦੀਆਂ ਦੋ ਹਜ਼ਾਰ ਬਾਈ ਦੀਆਂ ਇਲੈਕਸ਼ਨਾਂ, ਉਹਦੇ ਵਿੱਚ ਤੁਸੀਂ ਇਹ ਦੇਖ ਲਓ ਵੀ ਤਿੰਨ ਸੀਟਾਂ ਨਾਲ ਗੁਜ਼ਾਰਾ ਕਰਨਾ ਪੈਂਦਾ।
ਜੀ।
ਤਿੰਨ ਵੀ ਅਸੀਂ ਇਹ ਕਹਿ ਲਈਏ ਵੀ ਉਹ ਇਹ ਵੀ ਇਹ ਮੰਨਿਆ ਜਾਂਦਾ ਹੈ ਵੀ ਉਹ ਤਿੰਨ ਸੀਟਾਂ ਵੀ ਆਪਣੇ ਦਮ ਤੇ ਜਿੱਤੇ ਹੋਏ ਬੰਦੇ ਨੇ। ਉਹ ਚਾਹੇ ਮਜੀਠੀਆ ਆਪਦੇ ਬੇਸ ਤੇ ਕਹਿੰਦੇ ਆ ਵੀ ਜਿੱਤਿਆ, ਮਨਪ੍ਰੀਤ ਇਆਲੀ ਜਿਹੜਾ ਉਹ ਆਪਦੇ ਦਮ ਤੇ ਜਿੱਤਿਆ, ਤੇ ਇਸੇ ਤਰ੍ਹਾਂ ਡਾਕਟਰ ਸੁੱਖੀ ਦਾ ਵੀ ਆਪਣਾ ਬੇਸ ਸੀ, ਤੇ ਹੁਣ ਤਾਂ ਸੁੱਖੀ ਵੀ ਛੱਡ ਗਿਆ ਤੇ ਕੁਛ ਨਹੀਂ ਰਿਹਾ, ਇਆਲੀ ਵੀ ਛੱਡ ਗਿਆ, ਤੇ ਇਕੱਲੀ ਜਿਹੜੀ ਹੈ ਮਿਸਜ ਮਜੀਠੀਆ ਇਸ ਵੇਲੇ ਐਮ ਐਲ ਏ ਨੇ।
ਜੀ।
ਜਿਹੜੀਆਂ ਰੀਸੈਂਟ ਚੋਣਾਂ ਹੋਈਆਂ ਉਹਦੇ 'ਚ ਵੀ ਹੈ।
ਜੀ।
ਉਸ ਤੋਂ ਬਾਅਦ ਇਹਨਾਂ ਨੇ ਇਹ ਲੱਗਿਆ ਸੀ ਵੀ ਜਿਹੜਾ ਹੁਣ ਪੰਥ ਦੇ ਵਿੱਚ ਇਹਨਾਂ ਦੀ ਮੁੜ ਕੇ ਰਸਾਈ ਹੋ ਜਾਊਗੀ ਵੀ ਦੋ ਦਸੰਬਰ ਦੀਆਂ ਘਟਨਾਵਾਂ ਤੋਂ ਇਹ ਸਬਕ ਸਿੱਖਣਗੇ। ਅਕਾਲ ਤਖਤ ਦੇ ਸਨਮੁਖ ਹੋ ਕੇ ਸਨਮੁਖ ਹੋ ਕੇ ਜਿਹੜੀਆਂ ਗਲਤੀਆਂ ਆਪਦੀ ਝੋਲੀ 'ਚ ਪਵਾ ਲਈਆਂ, ਜਦੋਂ ਮੰਨ ਹੀ ਲਿਆ ਵੀ ਵੀ ਡੇਰਾ ਮੁਖੀ ਨੂੰ ਮਾਫੀ ਦੇਣ ਦੇ ਵਿੱਚ ਵੀ ਸਾਡਾ ਰੋਲ ਸੀ, ਮਨੁੱਖੀ ਅਧਿਕਾਰਾਂ ਦਾ ਘਾਣ ਕਰਨ ਵਾਲੇ ਸੁਮੇਧ ਸਿੰਘ ਸੈਣੀ ਨੂੰ ਡੀ ਜੀ ਪੀ ਲਾਉਣ ਦੇ ਵਿੱਚ ਵੀ ਸਾਡਾ ਰੋਲ ਸੀ, ਮਨੁੱਖੀ ਅਧਿਕਾਰਾਂ ਦਾ ਘਾਣ ਕਰਨ ਵਾਲੇ ਇਜ਼ਹਾਰ ਆਲਮ ਨੂੰ ਅਕਾਲੀ ਦਲ 'ਚ ਸ਼ਾਮਲ ਕਰਕੇ ਉਹਨਾਂ ਦੀ ਧਰਮ ਪਤਨੀ ਨੂੰ ਟਿਕਟ ਦੇ ਕੇ ਸੀ ਪੀ ਐਸ ਬਣਾਉਣ ਦੇ ਵਿੱਚ ਵੀ ਸਾਡਾ ਰੋਲ ਸੀ।
ਜੀ
ਸਾਰਾ ਕੁਝ ਜਦੋਂ ਆਪਦੀ ਝੋਲੀ 'ਚ ਪਵਾ ਹੀ ਲਿਆ, ਫਿਰ ਵੀ ਬੇਦਾਵਾ ਦੇ ਕੇ ਜਿਹੜੇ ਹੈ ਇੱਕ ਤਰ੍ਹਾਂ ਨਾਲ ਅਕਾਲੀ ਕਾਨਫਰੰਸ ਕਰਨ ਦਾ ਐਲਾਨ ਕੀਤਾ ਹੈ। ਮੈਨੂੰ ਨਹੀਂ ਲੱਗਦਾ ਵੀ ਕਿਸੇ ਦੀ ਸਮਝ 'ਚ ਆ ਰਿਹਾ ਹੈ ਵੀ ਜਾਂ ਤਾਂ ਸਿਰਫ ਇਹ ਹੀ ਹੈ ਵੀ ਧੌਂਸਵਾਦੀ ਜਿਹੜੀ ਹੈ ਨਾ ਵੀ ਇੱਕ ਤਰ੍ਹਾਂ ਨਾਲ ਕਹਿ ਦੋ ਵੀ ਅਸੀਂ ਡਿਫੈਂਸ ਇੱਕ ਡਿਫੈਂਸਿਵ ਹੈ ਵੀ ਡਿਫੈਂਸਿਵ ਮੋਡ ਤੇ ਜਾ ਕੇ ਪਤਾ ਨਹੀਂ ਕਿਹਦੇ ਦਿਮਾਗ ਦੇ ਵਿੱਚ ਉਹਨਾਂ ਦੇ ਇਹ ਗੱਲ ਪਾਤੀ ਵੀ ਡਿਫੈਂਸਿਵ ਰਹੋ, ਲੋਕ ਆਪਣੇ ਆਪ ਤੁਹਾਡੇ ਨਾਲ ਆ ਜਾਣਗੇ। ਪਰ ਗੱਲ ਇਹ ਹੈ ਵੀ ਜਿਵੇਂ ਭੱਟੀ ਸਾਹਿਬ ਨੇ ਇੱਕ ਦਿਨ ਕਿਹਾ ਸੀ, ਕੋ ਕੋਈ ਕਹਿੰਦਾ ਵੀ ਕਹਿੰਦੇ ਕਮਲੀ ਦੂਜੀ ਸਿਵੇ ਦੇ ਰਾਹ, ਕਹਿੰਦੇ ਵੀ ਹੁਣ ਤਾਂ ਚਿਖਾ ਤੇ ਬਹਿ ਗਏ, ਜਾ ਕੇ ਕੀ ਕਰਾਂਗੇ। ਤੇ ਹੁਣ ਗੱਲ ਇਹ ਹੈ ਵੀ ਜਿਹੜੇ ਇਹ ਰਾਹ ਪਏ ਹੋਏ ਨੇ, ਉਹ ਜਿਹੜੇ ਪੰਥਕ ਇਸ਼ੂਜ਼ ਨੂੰ ਜਿਹੜੇ ਸਮਝਣ ਵਾਲੇ ਬੰਦੇ ਨੇ, ਉਹਨਾਂ ਦੇ ਵੀ ਗੱਲ ਸਮਝ ਤੋਂ ਪਰੇ ਚਲੀ ਗਈ ਵੀ ਹੁਣ ਅਕਾਲੀ ਦਲ ਦਾ ਬਣੂਗੀ ਤੇ ਅਕਾਲੀ ਦਲ ਕਿਹੜੇ ਰਾਹ ਪਿਆ ਹੋਇਆ।
ਜੀ
ਕਿਉਂਕਿ ਜਦੋਂ ਸੋਸ਼ਲ ਮੀਡੀਆ ਤੇ ਇਹਨਾਂ ਦੀ ਅਸੀਂ ਕੈਂਪੇਨ ਦੇਖਦੇ ਹਾਂ, ਉਹ ਸਿੰਘ ਸਾਹਿਬਾਨ ਦੀ ਕਿਰਦਾਰਕੁਸ਼ੀ, ਵਿਰਸਾ ਸਿੰਘ ਵਲਟੋਹਾ ਜਿਹੜਾ ਕਿਰਦਾਰਕੁਸ਼ੀ ਲਈ ਜ਼ਿੰਮੇਵਾਰ ਮੰਨਿਆ ਜਾਂਦਾ ਹੈ, ਉਹਨੂੰ ਹੀਰੋ ਬਣਾ ਕੇ ਪੇਸ਼ ਕਰਨਾ, ਸੁਖਬੀਰ ਸਿੰਘ ਬਾਦਲ ਜੀ ਨੇ ਸਾਰੀਆਂ ਗਲਤੀਆਂ ਝੋਲੀ 'ਚ ਪਵਾ ਲਈਆਂ, ਉਹਨੂੰ ਹੀਰੋ ਬਣਾ ਕੇ ਪੇਸ਼ ਕਰਨਾ, ਮਤਲਬ ਪ੍ਰਚਾਰ ਜਿਹੜਾ ਹੈ ਉਹ ਇਹ ਚੱਲ ਰਿਹਾ ਹੈ।
ਜੀ ਜੀ ਜੀ
ਇਸ ਪ੍ਰਚਾਰ ਦਾ ਅੰਤ ਕੀ ਹੋਊਗਾ, ਉਹ ਜ਼ਿਆਦਾ ਢੰਗ ਨਾਲ ਜਿਹੜਾ ਭੱਟੀ ਸਾਹਿਬ ਐਨਾਲਿਸਿਸ ਕਰ ਦੇਣਗੇ।
ਭੱਟੀ ਸਾਹਿਬ, ਇੱਕ ਸਵਾਲ ਵੀ ਜੋ ਬਾਈ ਦਵਿੰਦਰਪਾਲ ਹੋਣਾਂ ਗੱਲਾਂ ਕੀਤੀਆਂ ਕਿ ਸੁਖਬੀਰ ਸਿੰਘ ਬਾਦਲ ਜਿਹੜੇ ਪ੍ਰੇਮੀ ਕਹਿੰਦੇ ਨੇ ਵੀ ਸੁਖਬੀਰ ਸਿੰਘ ਬਾਦਲ ਤੋਂ ਬਗੈਰ ਸਾਡੇ ਕੋਲ ਕੋਈ ਵਿਕਲਪ ਨਹੀਂ ਆ, ਤੇ ਕੀ ਪੰਜਾਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਜਗ੍ਹਾ ਕੋਈ ਹੋਰ ਵਿਕਲਪ ਹੋ ਸਕਦਾ ਜੀ ਪਾਰਟੀ ਦੇ ਰੂਪ ਦੇ ਵਿੱਚ? ਕਿਉਂਕਿ ਮੰਨਿਆ ਜਾ ਰਿਹਾ ਕਿ ਇੱਕ ਪਾਰਟੀ ਦਾ ਪੰਜਾਬ ਦੇ ਵਿੱਚ ਹੋਣਾ ਬਹੁਤ ਜ਼ਰੂਰੀ ਆ।
ਦੇਖੋ ਭੁੱਲਰ ਸਾਹਿਬ, ਗੱਲ ਇਹ ਹੈ ਕਿ ਉਹ ਸੱਚੇ ਨੇ ਜਿਹੜੇ ਉਹਨਾਂ ਦੇ ਨਾਲ ਬਾਦਲ ਸਾਹਿਬ ਦੇ ਲੱਗੇ ਹੋਏ ਨੇ, ਸੁਖਬੀਰ ਬਾਦਲ ਦੇ। ਉਹ ਕਹਿੰਦੇ ਵੀ ਸਾਡੇ ਕੋਲ ਵਿਕਲਪ ਨਹੀਂ ਹੈ। ਵਿਕਲਪ ਹੈ ਵੀ ਉਹਨਾਂ ਕੋਲ ਕੀ? ਉਹਨਾਂ ਦੇ ਉਹ ਤੋਂ ਬਿਨਾਂ ਐਗਜ਼ਿਸਟੈਂਸ ਕੋਈ ਨਹੀਂ ਹੈ। ਉਹ ਤਾਂ ਆਪਣੇ ਸਾਹਮਣੇ ਹੀ ਹੈ ਨਾ ਅਸਲ ਦੇ ਵਿੱਚ।
ਜੀ
ਉਹਨਾਂ ਦੇ ਚਾਹੇ ਧੰਦੇ ਨੇ, ਚਾਹੇ ਉਹਨਾਂ ਦੀ ਔਕਾਤ ਹੈ, ਚਾਹੇ ਉਹਨਾਂ ਦਾ ਜੋ ਕੁਝ ਵੀ ਹੈ।
ਜੀ
ਸੋ ਇਸ ਕਰਕੇ ਉਹਨਾਂ ਕੋਲ ਤਾਂ ਕੋਈ ਵਿਕਲਪ ਨਹੀਂ, ਪਰ ਉਹ ਗਲਤੀ ਨਾਲ ਆਪਣੇ ਆਪ ਨੂੰ ਪੰਜਾਬ ਸਮਝੀ ਜਾ ਰਹੇ ਨੇ। ਤੁਸੀਂ ਦੇਖੋ ਜਿਹੜੀ ਮਤਲਬ ਜਿਹੜੀ ਮੁਸ਼ਕਲ ਹੈ ਨਾ ਵੀ ਤੁਹਾਡੀਆਂ ਜ਼ਮਾਨਤਾਂ ਜ਼ਬਤ ਹੋ ਰਹੀਆਂ ਨੇ, ਤੁਹਾਨੂੰ ਭਾਈ ਮੂੰਹ ਨਹੀਂ ਲਾ ਰਿਹਾ ਕਮਿਊਨਿਟੀ ਹੈ ਜਿਹੜੀ।
ਅੱਛਾ ਜੀ
ਰੀਜਨਲ ਪਾਰਟੀ ਤੁਸੀਂ ਬਣਾਉਣੀ ਚਾਹੁੰਦੇ ਹੋ, ਰੀਜਨ ਦੇ ਲੋਕ ਤੁਹਾਡੇ ਨਾਲ ਨਹੀਂ, ਤੁਹਾਨੂੰ ਪਸੰਦ ਨਹੀਂ ਕਰ ਰਹੇ ਜਾਂ ਤੁਹਾਡੀਆਂ ਕੁਛ ਆਦਤਾਂ ਨੂੰ ਪਸੰਦ ਨਹੀਂ ਕਰ ਰਹੇ, ਕਮ ਸੇ ਕਮ ਉਹਨਾਂ ਨੂੰ ਬਦਲ ਲਓ ਤੁਸੀਂ। ਪਰ ਉਹ ਇਸ ਤਰੀਕੇ ਦੇ ਨਾਲ ਇੱਕ ਨਾ ਸਾਈਕੋਲੋਜੀ 'ਚ ਬਾਈਪੋਲਰ ਡਿਸਆਰਡਰ ਕਹਿੰਦੇ ਨੇ ਕਿ ਬੰਦੇ ਨੂੰ ਨਾ ਦੋ ਸੰਸਾਰ ਦਿਖਣੇ ਸ਼ੁਰੂ ਹੋ ਜਾਂਦੇ ਨੇ ਇੱਕ ਕਿਸਮ ਦੇ ਨਾਲ।
ਜੀ
ਕੋਈ ਤੁਸੀਂ ਆਪਣੇ ਸਾਹਮਣੇ ਉਹ ਘਟਨਾਵਾਂ ਜਿਹੜੀਆਂ ਉਹਨਾਂ 'ਚੋਂ ਤੁਸੀਂ ਦੇਖੋ ਕਿ ਪਿਛਲੇ ਦਿਨੀ ਐਸ ਜੀ ਪੀ ਸੀ ਦੀ ਮੀਟਿੰਗ ਹੋਈ, ਉਹਦੇ 'ਚ ਦੋ ਫੈਸਲੇ ਕੀਤੇ ਗਏ ਬਹੁਤ ਇੰਪੋਰਟੈਂਟ।
ਜੀ ਜੀ
ਇੱਕ ਤਾਂ ਜਿਹੜਾ ਨਰੈਣ ਸਿੰਘ ਚੌੜਾ ਜਿਹਨੇ ਗੋਲੀ ਮਾਰੀ ਸੀਗੀ ਸੁਖਬੀਰ ਬਾਦਲ ਦੇ, ਜਿਹਦੇ ਖਾਤਰ ਐਸ ਜੀ ਪੀ ਸੀ ਨੇ ਮੰਗ ਕਰੀ ਕਿ ਜੀ ਇਹਨਾਂ ਨੂੰ ਪੰਥ ਚੋਂ ਕੱਢੋ ਕਿਉਂਕਿ ਗੋਲਡਨ ਟੈਂਪਲ ਤੇ ਗੋਲੀ ਚਲਾਤੀ ਹੈ, ਉਹ ਮਤਾ ਤਾਂ ਵਾਪਸ ਲੈ।
ਜੀ
ਇੱਕ ਹਰਪ੍ਰੀਤ ਸਿੰਘ ਦੇ ਲਈ ਜਿਹੜੀ ਕਮੇਟੀ ਬਣਾਈ ਸੀ, ਮੇਰੇ ਖਿਆਲ ਅਠਾਰਾਂ ਸਾਲ ਪੁਰਾਣਾ ਹੈ, ਉਹਦੇ ਕਿਸੇ ਸਾਧੂ ਦਾ ਕੇਸ ਕੱਢ ਕੇ ਉਹਦੇ ਉੱਪਰ ਐਕਸ਼ਨ ਲੈਣ ਦੇ ਲਈ ਵੀਹ ਦਿਨਾਂ ਦੀ ਕਿ ਮਹੀਨੇ ਦੀ ਹੋਰ ਐਕਸਟੈਂਸ਼ਨ ਦੇ ਦਿੱਤੀ ਆ। ਉਹ ਤੋਂ ਬਾਅਦ ਹਰਪ੍ਰੀਤ ਸਿੰਘ ਉਹਨਾਂ ਦਾ ਬਿਆਨ ਵੀ ਆਇਆ। ਤੁਸੀਂ ਦੋ ਵਿਅਕਤੀਆਂ ਨੂੰ ਖੜੇ ਕਰਕੇ ਕਿ ਸੁਖਬੀਰ ਸਿੰਘ ਬਾਦਲ ਤੇ ਦੋ ਬੰਦੇ ਹਮਲਾ ਕਰਦੇ ਨੇ, ਹਰਪ੍ਰੀਤ ਸਿੰਘ ਦਾ ਹਮਲਾ ਵੀ ਪ੍ਰਾਇਮਰੀਲੀ ਤਾਂ ਸੁਖਬੀਰ ਬਾਦਲ ਤੇ ਸੀ ਨਾ। ਇੱਕ ਉਹਦੇ ਉੱਪਰ ਗੋਲੀ ਚਲਾਉਂਦਾ, ਉਹ ਮਾਫ ਕਰਦਾ ਕਿ ਉਹ ਕੋਈ ਗੱਲ ਨਹੀਂ ਹੈ ਐਡੀ ਖਾਸ। ਜਿਹੜਾ ਸਵਾਲ ਖੜੇ ਕਰ ਰਿਹਾ ਜਥੇਦਾਰ ਜਾਂ ਜਥੇਦਾਰ ਦਾ ਰੋਲ ਪਲੇ ਕਰਨ ਦੀ ਕੋਸ਼ਿਸ਼ ਕਰ ਰਿਹਾ, ਉਹਨੂੰ ਕਹਿੰਦੇ ਵੀ ਲਟਕਾ ਕੇ ਰੱਖਣਾ ਹੈ। ਉਹਨੇ ਕਿਹਾ ਵੀ ਨਾ ਮੈਨੂੰ ਜਿਉਂਦਿਆਂ ਚ ਨਾ ਮਰਦਿਆਂ ਚ। ਮਤਲਬ ਤੁਸੀਂ ਸੰਸਥਾਵਾਂ ਪ੍ਰਤੀ ਐਟੀਟਿਊਡ ਕੀ ਹੈ, ਸੰਸਥਾਵਾਂ ਪ੍ਰਤੀ ਸ਼ਰਧਾ ਕਿੰਨੀ ਕੁ ਹੈ, ਅਕੀਦਾ ਕਿੰਨਾ ਕੁ ਹੈ, ਭਰੋਸਾ ਕਿੰਨਾ ਕੁ ਹੈ, ਇਹ ਇੱਥੋਂ ਸਮਝ ਆ ਜਾਂਦਾ ਹੈ। ਸੋ ਬੇਸਿਕਲੀ ਬਾਦਲ ਸਾਹਿਬ ਜਿਹੜੇ ਸੁਖਬੀਰ ਬਾਦਲ ਨੇ, ਉਹਨਾਂ ਦੀ ਜਿਹੜੀ ਸਮੱਸਿਆ ਹੈ, ਮੈਨੂੰ ਤਾਂ ਬਿਲਕੁਲ, ਮੈਂ ਬਹੁਤ ਵਾਰੀ ਕਿਹਾ, ਮੈਨੂੰ ਉਹਨਾਂ ਨਾਲ ਹਮਦਰਦੀ ਹੈ। ਉਹ ਹੋਇਆ ਕਿ ਪਿਤਾ ਜੀ ਸੀਗੇ ਮੁੱਖ ਮੰਤਰੀ, ਸਮੁੱਚੀ ਪਾਵਰ ਸੀ, ਪਾਵਰ 'ਚ ਜੰਮੇ, ਪਾਵਰ 'ਚ ਪਲੇ, ਪਾਵਰ 'ਚ ਖੇਡੇ, ਪੜ੍ਹ ਕੇ ਆ ਗਏ ਅਮਰੀਕਾ ਤੋਂ ਮੈਨੇਜਮੈਂਟ ਦਾ ਕੋਰਸ। ਅੱਛਾ, ਮੈਨੇਜਰ ਦੀ ਨਾ ਅਸੀਂ ਇੱਕ ਮੈਨੇਜਰੀਅਲ ਰੈਵੋਲੂਸ਼ਨ ਦੀ ਇੱਕ ਪੜ੍ਹਾਉਂਦੇ ਹੁੰਦੇ ਹਾਂ, ਇੱਕ ਥਿਊਰੀ ਹੈ ਪੂਰੀ ਦੀ ਪੂਰੀ। ਮੈਨੇਜਰ ਨੂੰ ਇਹ ਲੱਗਣ ਲੱਗ ਜਾਂਦਾ ਹੈ ਕਿ ਉਹ ਸੀ ਈ ਓ ਹੈ ਹਰ ਚੀਜ਼ ਦਾ, ਬਾਕੀ ਸਾਰੇ ਉਹਦੇ ਚਪੜਾਸੀ ਜਾਂ ਉਹਦੇ ਮੁਲਾਜ਼ਮ ਨੇ, ਜਿਹਨੂੰ ਮਰਜ਼ੀ ਜਿੱਥੇ ਮਰਜ਼ੀ ਬਦਲ ਦੇਵੇ, ਜਿਹਤੋਂ ਮਰਜ਼ੀ ਜਿਹੜਾ ਮਰਜ਼ੀ ਰੋਲ ਕਰਾ ਲਵੇ, ਜਿਹਨੂੰ ਉਹ ਉਸ ਮੋਡ ਚੋਂ ਨਹੀਂ ਨਿਕਲ ਪਾ ਰਹੇ। ਲੋੜ ਹੈਗੀ ਹੈ ਜਥੇਦਾਰ ਦੀ ਸੀਗੀ। ਸੋ ਉਹਨਾਂ ਨੇ ਮੈਨੇਜ ਕਰ ਲਈਆਂ, ਦੋ ਇਲੈਕਸ਼ਨਾਂ ਮੈਨੇਜ ਕਰ ਲਈਆਂ, ਖਾਸ ਕਰ ਜਿਹੜੀ ਸੈਕੰਡ ਵਾਰ ਜਿੱਤੇ ਨਾ ਜਦੋਂ, ਉਹ ਜਿਹੜੀ ਮੈਨੇਜ ਕਰੀ ਸੀ, ਉਹਨਾਂ ਨੂੰ ਸਮਝ ਨਹੀਂ ਆ ਰਹੀ ਅੱਜ ਤੱਕ ਕਿ ਉਹਨਾਂ ਦੀ ਸ਼ਕਤੀ ਨਹੀਂ ਸੀ ਉਹਦੇ ਪਿੱਛੇ। ਉਹ ਧੁਰ ਧੁਰ ਅੰਦਰੋਂ ਜੇ ਠੰਡੇ ਬੈਠ ਕੇ ਸੋਚਣਗੇ ਨਾ ਨਹਾ ਧੋ ਕੇ ਕਿਤੇ, ਉਹਨਾਂ ਨੂੰ ਪਤਾ ਲੱਗ ਜੂ ਕਿ ਉਹ ਇੰਡੀਅਨ ਡੀਪ ਸਟੇਟ ਵੀ ਉਹਦੇ ਪਿੱਛੇ ਖੜੀ ਸੀਗੀ। ਉਹ ਉਹਨੂੰ ਉਹਨਾਂ ਦੇ ਮਨ ਦੇ ਵਿੱਚ ਉਹ ਇਮੇਜ ਨਹੀਂ ਨਿਕਲ ਰਿਹਾ। ਬਾਅਦ ਚ ਉਹਨਾਂ ਨੂੰ ਸਮਝ ਨਹੀਂ ਆ ਰਹੀ ਕਿ ਉਹੀ ਲਾਟੂ ਹੈ, ਉਹੀ ਉਹੀ ਮਤਲਬ ਰੱਸੀ ਹੈ, ਵੀ ਲਾਟੂ ਚੱਲ ਕਿਉਂ ਨਹੀਂ ਰਿਹਾ ਹੁਣ। ਉਹ ਮਤਲਬ ਜਿਹੜੇ ਪਿੱਛੇ ਜਿਹੜਾ ਰਾਸ਼ਨ ਚਲਿਆ ਗਿਆ, ਜਿਹੜਾ ਪਿੱਛੇ ਸਟਰਕਚਰ ਸੀ ਉਹਨੂੰ ਸਪੋਰਟਿੰਗ ਸਟਰਕਚਰ, ਉਹ ਤਾਂ ਖਤਮ ਹੋ ਗਿਆ। ਸੋ ਉਹਨਾਂ ਨੂੰ ਸਮਝਣਾ ਚਾਹੀਦਾ, ਲੋਕਾਂ ਦੇ ਲੜ ਲੱਗਣਾ ਚਾਹੀਦਾ, ਪੰਥ ਦੇ ਲੜ ਲੱਗਣਾ ਚਾਹੀਦਾ, ਅਕਲ ਦੀ ਗੱਲ ਕਰਨੀ ਚਾਹੀਦੀ ਹੈ, ਨਿਮਰਤਾ ਨਾਲ ਹੰਕਾਰ ਨੂੰ ਪਾਸੇ ਰੱਖ ਕੇ ਪੱਟੀ ਲਾਹ ਕੇ ਦੇਖਣਗੇ ਤਾਂ ਸਮਝ ਆ ਜਾਊ। ਨਹੀਂ ਤਾਂ ਜੇ ਇਸ ਮਾਘੀ ਤੇ ਨਹੀਂ ਅਗਲੀ ਮਾਘੀ ਤੇ ਜਿਹੜਾ ਸੈਂਟਰ ਵੀ ਹੈ ਤੇ ਬਾਹਰਲੀਆਂ ਜਿਹੜੀਆਂ ਸ਼ਕਤੀਆਂ ਨੇ, ਉਹਨਾਂ ਨੇ ਭਰਾ ਮਾਰ ਜੰਗ ਦੇ ਵਿੱਚ ਧੱਕਣਾ ਹੈ ਪੰਜਾਬ ਨੂੰ, ਔਰ ਇਹ ਉਹਦੇ ਸੂਤਰਧਾਰ ਬਣਦੇ ਜਾ ਰਹੇ ਨੇ। ਇਹਨਾਂ ਨੂੰ ਮਤਲਬ ਸਮਝ ਕਰਨੀ ਚਾਹੀਦੀ ਹੈ। ਪਰ ਪ੍ਰੈਕਟੀਕਲੀ ਮੈਂ ਤੁਹਾਨੂੰ ਦੱਸ ਦਿੰਦਾ ਗੱਲ ਕਿ ਜੇ ਸਾਈਕੋਲੋਜੀਕਲੀ ਵੀ ਦੇਖੋ ਅੱਜ ਦੀ ਡੇਟ ਦੇ ਵਿੱਚ, ਮੈਨੂੰ ਇਸ ਕਰਕੇ ਹਮਦਰਦੀ ਹੈ ਕਿ ਅਕਾਲੀ ਲੀਡਰਸ਼ਿਪ ਦੇ ਵਿੱਚ ਕਿਸੇ ਨੂੰ ਕਿਸੇ ਤੇ ਕੋਈ ਭਰੋਸਾ ਨਹੀਂ, ਸਿਰਫ ਤਿਕੜਮਬਾਜ਼ੀ, ਚਲਾਕੀ, ਉਹਨੂੰ ਸਿਆਣਪ ਸਮਝੀ ਜਾ ਰਹੇ ਨੇ। ਪਰ ਇਸ ਤਰੀਕੇ ਨਾਲ ਕੌਮਾਂ ਦੀਆਂ ਕਿਸਮਤਾਂ ਨਹੀਂ ਲਿਖੀਆਂ ਜਾਂਦੀਆਂ ਹੁੰਦੀਆਂ। ਇਸ ਤਰੀਕੇ ਦੇ ਨਾਲ ਆਪਾਂ ਮੁਗਲਾ ਮੁਗਲੀਆ ਅੰਗਰੇਜ਼ਾਂ ਦੀਆਂ ਐਡੀਆਂ ਸਲਤਨਤਾਂ ਜਿਨ੍ਹਾਂ ਦੇ ਸੂਰਜ ਨਹੀਂ ਸੀ ਡੁੱਬਦੇ, ਆਪਾਂ ਤਬਾਹ ਹੁੰਦੇ ਦੇਖੇ ਨੇ। ਉਹ ਉਹ ਇਸ ਹੰਕਾਰ ਨਾਲ ਹੀ ਮਰੇ ਸੀ। ਇਹ ਤਾਂ ਬਹੁਤ ਹੀ ਛੋਟੀ ਜਿਹੀ ਜਗ੍ਹਾ ਹੈ ਉਸ ਹਿਸਾਬ ਦੇ ਨਾਲ। ਸੋ ਇਹਨਾਂ ਨੂੰ ਸਮਝ ਕਰਨੀ ਚਾਹੀਦੀ ਹੈ ਔਰ ਆਪ ਅੰਤਰ ਝਾਤੀ ਮਾਰਨੀ ਚਾਹੀਦੀ ਹੈ, ਦੂਜੇ ਬੰਦਿਆਂ ਨੂੰ ਬੰਦੇ ਸਮਝ ਕੇ ਨਾਲ ਲਾ ਕੇ ਪਿਆਰ ਨਾਲ ਮਤਲਬ ਦੁਬਾਰਾ ਖੜੇ ਹੋਣਾ ਚਾਹੀਦਾ, ਫਿਰ ਤਾਂ ਰੀਜਨਲ ਪਾਰਟੀ ਬਣ ਜਾਊ, ਨਹੀਂ ਤਾਂ ਇਹਨਾਂ ਨੂੰ ਥੋੜ੍ਹਾ ਉਡੀਕਣਾ ਹੈ।
ਲੋੜ ਹੁੰਦੀ ਹੈ ਇਤਿਹਾਸ ਦੇ ਵਿੱਚ, ਉਹ ਤਾਂ ਕਿਤੋਂ ਹੀ ਚੱਲ ਕੇ ਆ ਜਾਂਦੇ ਹੁੰਦੇ ਨੇ।
ਜੀ ਜੀ
ਉਹ ਕੋਈ ਇਹਨਾਂ ਨੂੰ ਥੋੜ੍ਹਾ ਮਤਲਬ ਇਤਿਹਾਸ ਥੋੜ੍ਹਾ ਉਡੀਕ ਕਰਦਾ ਹੁੰਦਾ ਕਿਸੇ ਦੀ। ਸੋ ਇਹ ਬੇਸਿਕਲੀ ਇਤਿਹਾਸ ਇਹਨਾਂ ਨੂੰ ਇੱਕ ਵਾਰ ਡਿਸਕਾਰਡ ਕਰਤਾ।
ਜੀ ਜੀ
ਜੇ ਇਹਨਾਂ ਨੇ ਦੁਬਾਰਾ ਪ੍ਰਵਾਨ ਹੋਣਾ ਤਾਂ ਨਿਮਰਤਾ ਸਹਿਤ ਆਉਣਗੇ, ਅਕਲ ਨਾਲ ਆਉਣਗੇ, ਭਾਈਬੰਦੀ ਨਾਲ ਆਉਣਗੇ, ਭਾਈਚਾਰੇ ਨਾਲ ਆਉਣਗੇ। ਜੇ ਇੱਦਾਂ ਹੈਂਕੜ ਨਾਲ ਆਉਣਗੇ ਤਾਂ ਪਹਿਲਾਂ ਹੀ ਗਏ ਹੋਏ ਨੇ, ਕੱਢੇ ਹੋਏ ਨੂੰ ਕਿਸੇ ਨੇ ਹੋਰ ਕੀ ਕੱਢਣਾ ਹੁੰਦਾ ਭੁੱਲਰ ਸਾਹਿਬ।
ਦਵਿੰਦਰਪਾਲ ਜੀ, ਤੁਹਾਡੀ ਅਕਾਲੀ ਸਿਆਸਤ ਤੇ ਆਖਰੀ ਟਿੱਪਣੀ।
ਮੇਰੀ ਆਖਰੀ ਟਿੱਪਣੀ ਇਹ ਹੈ ਵੀ ਪਿਛਲੇ ਦੌਰ ਦੇ ਵਿੱਚ ਤੁਹਾਡੇ ਵੀ ਤੁਹਾਨੂੰ ਵੀ ਧਿਆਨ ਚ ਆਇਆ ਹੋਊ, ਤੁਹਾਨੂੰ ਕੁਝ ਬੰਦੇ ਵੀ ਮਿਲੇ ਹੋਣਗੇ, ਸਾਨੂੰ ਵੀ ਮਿਲੇ, ਜਿਹੜੇ ਕਹਿੰਦੇ ਨੇ ਵੀ ਜੀ ਅਕਾਲੀ ਪਾਰਟੀ ਇਸ ਵੇਲੇ, ਕਿਉਂਕਿ ਹੁਣ ਕੋਈ ਇਹ ਕਹਿ ਲਈਏ ਵੀ ਬਹੁਤੇ ਐਮ ਐਲ ਏ ਐਮ ਪੀ ਹੈ ਨਹੀਂ, ਵੀ ਦਫ਼ਤਰ ਚਲਾਉਣ ਲਈ, ਪਾਰਟੀ ਚਲਾਉਣ ਲਈ ਪੈਸੇ ਦੀ ਲੋੜ ਹੁੰਦੀ ਹੈ। ਪੈਸੇ ਸਿਰਫ ਸੁਖਬੀਰ ਸਿੰਘ ਬਾਦਲ ਕੋਲ ਹੈ ਤੇ ਪੈਸੇ ਦੇ ਜ਼ੋਰ ਨਾਲ ਜੇ ਜ਼ਰੂਰੀ ਹੈ ਤਾਂ ਸੁਖਬੀਰ ਸਿੰਘ ਬਾਦਲ ਬਣਿਆ ਰਹਿਣਾ ਜ਼ਰੂਰੀ ਹੈ।
ਜੀ
ਇਸ ਲਈ ਉਹ ਪਾਰਟੀ ਦਾ ਜਿਹੜਾ ਪੈਂਤੀ ਚਾਲੀ ਲੱਖ ਰੁਪਏ ਦਾ ਖਰਚਾ ਹੈ ਮਹੀਨੇ ਦਾ, ਉਹ ਸੁਖਬੀਰ ਸਿੰਘ ਬਾਦਲ ਹੀ ਝੱਲ ਸਕਦੇ ਨੇ ਤੇ ਉਹੀ ਚਲਾ ਸਕਦੇ ਨੇ। ਇੱਥੇ ਮੈਂ ਇਹ ਕਹਿਣਾ ਚਾਹੂੰਗਾ ਵੀ ਜੇ ਪੈਸੇ ਵਾਲੇ ਬੰਦੇ ਹੀ ਪਾਰਟੀ ਚਲਾ ਸਕਦੇ ਨੇ ਤਾਂ ਇਸ ਤੋਂ ਧਨੀ ਵੀ ਬੈਠੇ ਹੋਣਗੇ, ਕਿਸੇ ਅਡਾਨੀ ਨੂੰ, ਕਿਸੇ ਅੰਬਾਨੀ ਨੂੰ, ਕਿਸੇ ਉਹ ਟਾਟਾ ਕੰਪਨੀ ਚੋਂ, ਕਿਤੋਂ ਹੋਰ ਬਥੇਰੇ ਅਮੀਰ ਸਿੱਖ ਵੀ ਲੱਭ ਜਾਣਗੇ।
ਜੀ
ਮਤਲਬ ਜੇ ਕ੍ਰਾਈਟੇਰੀਆ ਇਹੀ ਹੈ ਵੀ ਪੈਸੇ ਵਾਲਾ ਬੰਦਾ ਹੀ ਪਾਰਟੀ ਚਲਾ ਸਕਦਾ ਹੈ, ਪੈਸੇ ਵਾਲਾ ਬੰਦਾ ਹੀ ਪੰਥ ਦਾ ਖੈਰਖਵਾਹ ਹੋ ਸਕਦਾ ਹੈ, ਪੈਸੇ ਵਾਲਾ ਬੰਦਾ ਸੀ ਈ ਓ ਬਣ ਕੇ ਐਸ ਜੀ ਪੀ ਸੀ ਚਲਾ ਸਕਦਾ ਹੈ, ਜਥੇਦਾਰਾਂ ਨੂੰ ਨਿਰਦੇਸ਼ ਦੇ ਸਕਦਾ ਹੈ, ਸਾਰਾ ਜਥੇਦਾਰਾਂ ਨੂੰ ਮੂਹਰੇ ਲਾ ਸਕਦਾ ਹੈ, ਜਥੇਦਾਰਾਂ ਦੀ ਮੰਨ ਨਹੀਂ ਸਕਦਾ, ਮਤਲਬ ਫੇਰ ਤਾਂ ਤੁਸੀਂ ਦੇਖ ਲਓ ਵੀ ਕੈਸੇ ਅੰਧਕਾਰ ਦੇ ਵਿੱਚੋਂ ਅਸੀਂ ਲੰਘ ਰਹੇ ਹਾਂ ਤੇ ਕੈਸੇ ਅੰਧਕਾਰ ਦੇ ਵਿੱਚੋਂ ਅਕਾਲੀ ਦਲ ਲੰਘ ਰਿਹਾ।
ਜੀ ਜੀ ਫਿਰ ਸਾਹਿਬ, ਤੁਸੀਂ ਕਿਉਂਕਿ ਸਮਾਜ ਸ਼ਾਸਤਰ ਨੂੰ ਬਹੁਤ ਲੰਮਾ ਸਮਾਂ ਪੜ੍ਹਾਇਆ ਹੈਗਾ, ਕਿ ਵਾਕਈ ਇੱਕ ਖੇਤਰੀ ਪਾਰਟੀ ਵਾਸਤੇ ਪੈਸੇ ਦੀ ਬੜੀ ਜ਼ਰੂਰਤ ਹੁੰਦੀ ਚਲਾਉਣ ਵਾਸਤੇ ਜੀ?
ਭੁੱਲਰ ਸਾਹਿਬ, ਜੇ ਅਕਾਲੀ ਪਾਰਟੀ ਜਿਹਦਾ ਬਹੁਤ ਹੀ ਸ਼ਾਨਾ ਮੱਤਾ ਇਤਿਹਾਸ ਹੈ, ਜੇ ਉਹ ਦੁਕਾਨ ਬਣ ਚੁੱਕੀ ਹੈ ਤਾਂ ਫਿਰ ਤਾਂ ਸੁਖਬੀਰ ਸਿੰਘ ਬਾਦਲ ਹੀ ਚਲਾ ਸਕਦੇ ਨੇ, ਇਹ ਉਹਨਾਂ ਦੀ ਗੱਲ ਸੱਚੀ ਹੈ।
ਜੀ।
ਪਰ ਲੋਕ ਇਹਨੂੰ ਦੁਕਾਨ ਨਹੀਂ ਸੀ ਸਮਝਦੇ।